ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਇੱਕ ਬਿਲਕੁਲ ਤਾਜ਼ੀ ਤੇ ਦੋ ਗੱਭਣਾਂ ਤਿਆਰ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਭਾਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ ਮੇਰਾ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਆ ਆਪਣਾ।
ਅੱਛਾ ਜੀ।
ਫੋਨ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਜੋ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਬਾਈ ਇਧਰੋਂ ਕਰੀਏ ਸ਼ੁਰੂਆਤ ਕਿ ਇਧਰੋਂ?
ਉਧਰੋਂ ਸੂਈ ਮੈਂ ਤੋਂ ਕਰ ਲਈਏ ਭਾਜੀ।
ਠੀਕ ਹੈ, ਦੱਸਿਓ ਭਾਜੀ ਕਿੰਨਵਾਂ ਸੂਆ ਸੂਈ ਜੀ?
ਭਾਈ? ਤੀਜਾ ਸੂਆ, ਰਾਤ ਦੀ ਸੂਈ ਮੈਂ ਆ, ਹੁਣ ਇਹ ਚੋ ਕੇ ਪਾਸ ਕਰਕੇ ਆਂਦੀ ਏ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਹੈ ਕਰਮ ਵਾਲੀ ਤੇ ਥਾਣ ਥੁਣ ਜਿਹੜਾ ਬਹੁਤ ਹੀ ਜ਼ਿਆਦਾ ਚੰਗੇ ਚੱਡੇ ਵਾਲੀ ਆ ਗਈ ਆ।
ਹਾਂਜੀ, ਥਣ ਲੇਵਾ ਵੇਖ ਲਓ, ਸਫਾਈਆਂ ਸਫੂਈਆਂ ਵੇਖ ਲਓ ਭਾਜੀ ਮੈਂ ਦੀਆਂ ਕਿੰਨੀਆਂ, ਚੱਡੇ ਦੀ ਕਿੱਡੀ ਸਾਫ ਆ।
ਤੇ ਜਵਾਕ ਹੀ ਆ ਗਿਆ ਪਿੱਛੇ?
ਇੱਧਰ ਨਾੜੂ ਭਾਜੀ ਨਾਲ ਜੇ ਗਿੱਲਾ ਕੱਟਾ ਜੇ ਭਾਜੀ, ਕੱਟੀ ਜੇ ਸਾਰੇ ਫੀਮੇਲ ਕਾਫ ਮਗਰ ਜੇ।
ਠੀਕ ਹੈ, ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਤੇ ਬਿਲਕੁਲ ਤਾਜ਼ਾ ਬੱਚਾ, ਐਨ ਗਿੱਲਾ ਨਾੜੂ ਆ ਜੇ।
ਨਾੜੂ ਵੇਖ ਲਓ ਨਾਲ ਜੇ ਗਿੱਲਾ।
ਤੇ ਕਿੰਨਾ ਕੁ ਬਾਈ ਕੱਢਿਆ ਬੌਲਾ ਸਵੇਰੇ?
ਭਾਜੀ ਇਹ ਤਾਂ ਡੇਢ ਦੋ ਕਿਲੋ ਚੋ ਕੇ ਮੈਂ ਹੀ ਪਾਸ ਕਰਕੇ ਲਿਆਂਦੀ ਹੁਣੇ ਜੇ ਤੁਹਾਡੇ ਸਾਹਮਣੇ ਲਾਈ।
ਠੀਕ ਹੈ, ਠੀਕ ਹੈ। ਲਓ ਜੀ, ਡੇਢ ਦੋ ਲੀਟਰ ਬਾਈ ਕਹਿੰਦਾ ਕਿ ਚੋ ਕੇ ਤੇ ਪਾਸ ਕਰਕੇ ਲੈ ਕੇ ਆਇਆ ਏ। ਤੇ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਭਾਈ ਘਰ ਆਣਾ ਕਿਹਾ ਪਿਛਲੇ ਸੂਏ ਦਸ ਗਿਆਰਾਂ ਕਿਲੋ ਭਰਦੀ ਰਹੀ ਆ, ਐਤਕਾਂ ਵੀ ਆਣੀ ਦਸ ਬਾਰਾਂ ਕਿਲੋ ਦੁੱਧ ਮਾਨ ਨਾਲ ਚਵਾਈ ਜਾਊਗੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਦਸ ਤੋਂ ਬਾਰਾਂ ਲੀਟਰ ਦੁੱਧ ਭਰੀ ਜਾਊਗੀ। ਬਾਕੀ ਚੱਡਾ ਚੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਹਾਂਜੀ,
ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਸ਼ਾਨਦਾਰ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਬਾਡੀ ਬੁੱਢੀ ਚੰਗੀ ਭਾਜੀ, ਮੈਂ ਇਹਦੀ ਪਿੱਠ ਪੁੜੇ ਦੀ ਸਾਫ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਕੱਦ ਵਜਨ ਵੀ ਠੀਕ ਆ।
ਲਓ ਜੀ, ਕੱਦ ਵਜਨ ਵੀ ਚੰਗਾ ਆ ਗਿਆ ਤੇ ਚਲੋ ਫਿਰ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੀ, ਦੁੱਧ ਚੰਗਾ ਕੱਢੀ ਜਾਊਗਾ।
ਬਾਕੀ ਚਵਾ ਦੇ ਆਂਦੀ ਭਾਜੀ ਮੈਨੂੰ ਹੀ ਲੱਗਾ ਏ, ਇੰਨੀ ਸਾਫ ਹੈ ਚਵਾਈ ਦੀ, ਕੋਈ ਪੂਰ ਛੱਟਾ ਨਹੀਂ ਹੈ, ਕੋਈ ਘੱਟ ਵੱਧ ਨਹੀਂ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਹੁਤ ਹੀ ਜ਼ਿਆਦਾ ਸਫਾਈਆਂ ਚੱਡੇ ਦੇ ਵਿੱਚ ਤੇ ਥਣਾਂ ਦਾ ਸਾਈਜ਼ ਗਿਆ ਵੀ ਬੜਾ ਐਨ ਗਿੱਠ ਗਿੱਠ ਤੇ ਲੱਗਾ ਵਾ।
ਮੁੱਲ ਵੀਰ ਜੀ ਜਾਇਜ਼ ਹੀ ਕਰਨੇ ਅੱਜ ਆਪਾਂ।
ਅੱਛਾ ਜੀ।
ਹਾਂਜੀ, ਪਹਿਲੇ ਫੋਨ ਵਾਲੇ ਮੁੱਲ ਤੇ ਨੱਬੇ ਕਰਦੇ ਜੀ, ਪਚਾਸੀ ਦੀ ਦੇ ਦਈਏ।
ਕਿੰਨਾ ਕਰਨਾ ਇਹਦਾ ਫਿਰ? ਅੱਛਾ ਜੀ। ਹਾਂ ਨਾ ਹੀ ਕਰੀਏ ਰੱਜ।
ਹਾਂ ਨਾ, ਬਿਆਸੀ ਚੋਂ ਮਾਨਤਾਨ ਕਰ ਦਾਂਗੇ, ਵੀਰ ਭਰਾ ਫੋਨ ਲਾਵੇ।
ਠੀਕ ਆ। ਲਓ ਜੀ, ਬਿਆਸੀ ਹਜ਼ਾਰ ਦੇ ਵਿੱਚ ਵੀ ਮਾਨਤਾਨ ਬਾਈ ਕਹਿੰਦਾ ਕਿ ਕਰਾਂਗੇ। ਤੇ ਬਾਈ ਦੂਜੇ ਨੰਬਰ ਤੇ ਝੋਟੀ।
ਦੂਜੇ ਸੂਏ ਭਾਜੀ ਗੱਬਣ ਝੋਟੀ ਤਿਆਰ ਆ ਗਈ ਆ ਵੇਲੋ।
ਲਓ ਜੀ, ਦੂਜਾ ਸੂਆ ਤੇ ਗੱਭਣ ਤਿਆਰ।
ਹਾਂਜੀ,
ਕਿੰਨਾ ਕੁ ਲੈ ਜੂ ਟਾਈਮ ਹਜੇ?
ਟਾਈਮ ਭਾਜੀ ਇਹ ਦੋ ਚਾਰ ਦਿਨ ਹੀ ਕੱਢੂਗੀ ਮੇਰੇ ਹਿਸਾਬ ਨਾਲ ਇਹ।
ਠੀਕ ਆ। ਲਓ ਜੀ, ਦੋ ਚਾਰ ਦਿਨ ਦੇ ਵਿੱਚ ਐਨ ਸੁੱਕੂਗੀ ਕਰਮ ਵਾਲੀ।
ਹਾਂਜੀ, ਤਿਆਰ ਹੀ ਖਲੋਤੀ ਆ।
ਇਹ ਬਾਈ ਕਿੰਨਾ ਕੁ ਦੁੱਧ ਭਰਿਆ ਨੇ?
ਇਹਨੇ ਪਹਿਲਾਂ ਨੇ ਦਸ ਕਿਲੋ ਭਰਿਆ, ਐਤਕੀ ਬਾਰਾਂ ਤੇਰਾਂ ਕਿਲੋ ਵਾਲੀ ਝੋਟੀ ਭਾਜੀ।
ਠੀਕ ਹੈ। ਲਓ ਜੀ, ਦਸ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਕੱਢਿਆ, ਪਿਓਰ ਜੈਡ ਬਲੈਕ ਆ ਗਈ ਯਾਰ।
ਹਾਂਜੀ,
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ।
ਪਿੱਠ ਪੁੜੇ ਦੀ ਸਾਫ ਝੋਟੀ ਭਾਜੀ, ਕੱਦ ਵਜਨ ਵਾਲੀ।
ਠੀਕ ਹੈ, ਠੀਕ ਹੈ। ਲਓ ਜੀ, ਐਨ ਸਿੰਗਲ ਹੱਡੀ ਆ ਕਰਮ ਵਾਲੀ ਤੇ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ, ਐਨ ਰਿੰਗ ਸਿੰਘ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਆਏ ਹੋਰ ਭਾਜੀ ਬਣਨੀ ਆ। ਸਿੰਘ ਵਿਖਾ ਦਿਓ ਭਾਜੀ ਝੋਟੀ ਦਾ। ਹਾਂਜੀ, ਬੰਦ। ਡਰਦੀ ਆ ਝੋਟੀ ਭਾਜੀ ਥੋੜਾ ਜਿਹਾ।
ਠੀਕ ਆ, ਕੋਈ ਗੱਲ ਨਹੀਂ। ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਨੂੰ ਵੀ ਬਹੁਤ ਹੀ ਸ਼ਾਨਦਾਰ ਆ।
ਤੇ ਹੈ ਵੀ ਸਿੰਗਲ ਹੱਡੀ ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ, ਤੇ ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਨਰਮ ਹੁੰਦੀ ਆ। ਇਹਦਾ ਭਾਜੀ ਫਿਰ ਮੁੱਲ?
ਮੁੱਲ ਭਾਜੀ ਇਹਦਾ ਵੀ ਜੋ ਮਰਜ਼ੀ ਕਰੀਏ, ਨੱਬੇ ਪਚਾਨਵੇਂ ਜੋ ਮਰਜ਼ੀ ਕਰੀਏ, ਪਚਾਸੀ ਹਜ਼ਾਰ ਦੀ ਝੋਟੀ ਦੇਣੀ ਹਾਂ ਨਾ, ਤੇ ਬਿਆਸੀ ਬਿਆਸੀ ਕਰ ਦਈਏ, ਪੂਰੇ ਬਿਆਸੀ ਦੀ ਭਾਜੀ ਇਹ ਦਵਾਂਗੇ, ਇਹ ਚੋਂ ਛੋੜ ਹੀ ਹੋਣੀ ਹੈ।
ਅੱਛਾ ਜੀ। ਅੱਛਾ ਜੀ। ਬਿਆਸੀ ਦੀ ਜਾਂਦੀ ਹੈ ਵੀ। ਠੀਕ ਆ। ਲਓ ਜੀ, ਬਿਆਸੀ ਹਜ਼ਾਰ ਦੀ ਗੱਭਣ ਤਿਆਰ ਤੇ ਬਿਆਸੀ ਦੀ ਸੱਜਰ ਸੂਈ ਝੋਟੀ ਪਾਈ ਹੈ ਬਾਈ ਨੇ।
ਹਾਂਜੀ।
ਤੇ ਚੱਡਾ ਚੱਡਾ ਇਹਦੇ ਵੀ ਬਹੁਤ ਹੀ ਜ਼ਿਆਦਾ ਬਾਕਮਾਲ ਆ। ਤੇ ਭਾਈ ਆ ਕਿਵੇਂ ਆ ਗਈ ਤੀਜੇ ਨੰਬਰ ਤੇ?
ਇਹ ਵੀ ਦੂਜਾ ਸੂਆ ਭਾਈ, ਤਿਆਰ ਝੋਟੀ ਹੈ, ਵੇਖ ਲਓ।
ਤੀਜਾ ਸੂਆ।
ਦੂਜਾ ਸੂਆ ਭਾਜੀ, ਵੇਖ ਲਓ, ਤਿਆਰ ਚੰਗੀ ਹੋਣੀ ਭਾਜੀ, ਇਹ ਦਿਨ ਖੜਦੀ ਦਸ ਬਾਰਾਂ ਝੋਟੀ।
ਲਓ ਜੀ, ਇਹ ਵੀ ਦੂਜਾ ਸੂਆ। ਅੱਛਾ ਜੀ।
ਸਫਾਈਆਂ ਵੇਖ ਲਓ ਚੱਡੇ ਦੀਆਂ।
ਠੀਕ ਹੈ, ਠੀਕ ਹੈ। ਲਓ ਜੀ, ਦਿਨ ਦਸ ਬਾਰਾਂ ਲੈ ਜੂਗੀ ਕਰਮ ਵਾਲੀ।
ਹਾਂਜੀ।
ਇਹ ਵੀ ਮੋਹਰਾ ਨਸਲ ਦੇ ਵਿੱਚ ਆ ਗਈ, ਐਨ ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਸਾਰੇ ਕਾਲੇ ਆ ਕਰਮ ਵਾਲੀ ਦੇ। ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਆ, ਇਹਨੂੰ ਰਿੰਗ ਸਿੰਗ ਲੱਗਾ ਪਿਆ। ਤੇ ਇਹ ਭਾਈ ਕਿੰਨੇ ਕੁ ਦੁੱਧ ਵਾਲੀ ਆ?
ਇਹਨੇ ਭਾਜੀ ਪਹਿਲਾਂ ਨੇ ਦਸ ਕਿਲੋ ਭਰਿਆ, ਐਨਕਾ ਬਾਰਾਂ ਚਵਾਵੇ, ਤੇਰਾਂ ਚਵਾਵੇ, ਅਗਲੇ ਦੀ ਸੇਵਾ ਹੈ ਭਾਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਦਸ ਤੋਂ ਪਲੱਸ ਜਿਹੜੀ ਚੱਲਣ ਵਾਲੀ ਝੋਟੀ ਆ। ਇਹ ਪਹਿਲੇ ਸੂਏ ਦਸ ਲੀਟਰ ਇਹਨੇ ਦੁੱਧ ਕੱਢਿਆ।
ਬਾਕੀ ਭਾਜੀ ਝੋਟੀ ਸ਼ਕੀਨ ਬੜੀ, ਕੱਦ ਕਾਠ ਵੀ ਪੂਰਾ ਜੇ, ਵੇਖ ਲਓ, ਛੋਟੇ ਸਿੰਗ ਦੀ ਆ, ਵੇਖ ਲਓ ਫੇਸ ਕੁਆਲਿਟੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਪਿਓਰ ਮੋਹਰਾ ਨਸਲ ਦੀ, ਐਨ ਰਿੰਗ ਸਿੰਗ ਹੀ ਲੱਗਾ ਪਿਆ ਇਹਨੂੰ ਵੀ। ਤੇ ਚਲੋ ਇਹ ਵੀ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਤੇ ਦੁੱਧ ਚੰਗਾ ਕੱਢੀ ਜਾਣਾ। ਬਾਕੀ ਝੋਟੀਆਂ ਜਿਹੜੀਆਂ ਚੰਗੀਆਂ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ।
ਬਾਕੀ ਭਾਈ ਵੱਡੀ ਝੋਟੀ ਜੇ, ਵੇਖ ਲਓ।
ਲਓ ਜੀ, ਚੈੱਕ ਕਰ ਸਕਦੇ ਚੱਡਾ ਚੁੱਡਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ। ਤੇ ਥਣਾਂ ਦਾ ਸਾਈਜ਼ ਕਿਹਾ ਵੀ ਐਨ ਕੱਲਾ ਕੱਲਾ ਲੱਗਾ ਪਿਆ। ਤੇ ਇਹਦਾ ਮੁੱਲ ਭਾਜੀ?
ਮੁੱਲ ਭਾਜੀ ਇਹਦਾ ਵੀ ਜਾਇਜ਼ ਹੋਊਗਾ, ਪਰ ਕਰਨਾ ਫੋਨ ਤੇ ਜੇ ਇਹਦਾ।
ਅੱਛਾ ਜੀ। ਅੱਛਾ ਜੀ।
ਹਾਂਜੀ ਭਾਜੀ।
ਠੀਕ ਆ। ਲਓ ਜੀ, ਇਹਦਾ ਜਿਹੜਾ ਮੁੱਲ ਭਾਈ ਕਹਿੰਦਾ ਕਿ ਫੋਨ ਤੇ ਕਰਾਂਗੇ।
ਪਤਲੀ ਚਮੜੀ ਦੀ ਝੋਟੀ ਆ, ਵੇਖ ਲਓ ਭਾਜੀ, ਬਰੀਕੀਆਂ ਬਰੂਕੀਆਂ ਬੜੀਆਂ ਝੋਟੀ ਦੀਆਂ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ।
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਬਾਈ ਜੀ ਸ਼ੇਅਰ ਕਰ ਦਿਆ ਕਰੋ।
ਬਾਕੀ ਭਾਜੀ ਇਹੋ ਬੇਨਤੀ, ਗੱਬਣਾ ਪਾਸ ਕਰੋ, ਸੂਈਆਂ ਦੋ ਟਾਈਮ ਚਾਰ ਟਾਈਮ ਚੋ। ਹਾਂਜੀ ਭਾਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਾਈ ਦੀ ਹਰ ਵਾਰੀ ਇਹੋ ਬੇਨਤੀ ਹੁੰਦੀ ਹੈ ਤੇ ਬਹੁਤ ਹੀ ਚੰਗੀ ਗੱਲ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।